ਉੱਥੇ ਕੁੱਲੀਆਂ ਜਿਹੀਆਂ ਬਣੀਆਂ ਸੀ, ਕਈ ਸਾਲ ਉੱਥੇ ਰਹੇ ਇਹ, 7-8 ਸਾਲ। ਫਿਰ ਉਹ ਕੁੱਲੀਆਂ ਜਿਹੀਆਂ ਢਾਹ ਤੀਆਂ ਭੱਠੇ ਵਾਲਿਆਂ ਨੇ। ਫਿਰ ਇਹ ਇੱਥੇ ਆ ਕੇ ਆਹ ਖਾਲੀ ਪਲਾਟ 'ਚ ਕਮਰਾ ਜਿਹਾ ਬਣਿਆ ਸੀ, ਇੱਥੇ ਰਹਿਣ ਲੱਗ ਗਏ। ਇਹਨਾਂ ਨੂੰ ਮੈਂ ਕਿਹਾ ਸੀ, ਤੁਸੀਂ ਸਾਡੇ ਕੋਲ ਰਹਿ ਪਓ, ਸਾਡੇ ਕੋਲ ਇੱਥੇ, ਉੱਥੇ ਰਹਿੰਦੇ ਨਹੀਂ ਸੀ ਇਹ। ਤੇ ਰਾਸ਼ਨ ਪਾਣੀ ਉੱਥੋਂ ਆਈ ਜਾਂਦਾ ਸੀ ਸਾਡੇ ਕੋਲੋਂ, ਲੀੜੇ ਕੱਪੜੇ ਆ। ਪਹਿਚਾਣਦਾ ਇਹਨਾਂ ਦਾ ਕੋਈ ਭੈਣ ਭਰਾ, ਕਹਿੰਦੇ ਕਿ ਰਾਜਸਥਾਨ ਰਹਿੰਦਾ ਭਰਾ, ਤਾਂ ਸਾਡੀ ਬੇਨਤੀ ਆ ਵੀ ਇਹ ਮਿਲ ਕੇ ਜਾਓ, ਤੁਹਾਡਾ ਖੂਨ ਆ। ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਵਿਚਾਰਿਆਂ ਨੇ ਇੱਥੇ ਦਿਨ ਕੱਟੇ ਆ। ਦੱਸਦੇ ਆ 10-12 ਦਿਨ ਹੋ ਗਏ ਇਹਦੀ ਲੱਤ ਟੁੱਟੀ ਨੂੰ ਭੈਣ ਦੀ। ਤੇ ਜਿਨ੍ਹਾਂ ਦੇ ਆਪਣੇ ਹੁੰਦੇ ਆ, ਕੋਈ ਨਾ ਕੋਈ ਤਾਂ ਮਗਰ ਆਉਂਦਾ ਹੀ ਆ। ਐਦਾਂ ਥੋੜੀ ਨਾ ਜਿਉਂਦੇ ਜੀ ਹੀ ਮਾਰ ਦੇਣਾ ਆਪਾਂ। ਵੀ ਸਾਡੀ ਭੈਣ ਦੀ ਕੀ ਹਾਲਤ ਆ, ਠੀਕ ਆ ਕਿ ਨਹੀਂ ਠੀਕ, ਜਿਉਂਦੀ ਆ ਕਿ ਮਰ ਗਈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਇੱਕ ਭੈਣ ਭਰਾ ਦੀ ਜੋੜੀ ਮਿਲਾਉਂਦੇ ਆ ਤੁਹਾਨੂੰ। ਇਹ ਕਾਫੀ ਲੰਬੇ ਟਾਈਮ ਤੋਂ ਸਾਡੇ ਇੱਥੇ ਪਥੇਰ ਦਾ ਕੰਮ ਕਰਦੇ ਸੀਗੇ, ਹਸਨਪੁਰ ਦੇ ਆਸ-ਪਾਸ ਹੀ ਇੱਟਾਂ ਪੱਥਦੇ ਹੁੰਦੇ ਸੀ ਦੋਨੋਂ ਭੈਣ ਭਰਾ। ਮੁੜ ਕੇ ਇੱਥੇ ਹੀ ਰਹਿਣ ਲੱਗ ਗਏ। ਉੱਥੇ ਜਿੱਥੇ ਇੱਟਾਂ ਪੱਥਦੇ ਸੀ ਪਹਿਲਾਂ ਤਾਂ ਉੱਥੇ ਕੁੱਲੀਆਂ ਜਿਹੀਆਂ ਬਣੀਆਂ ਸੀ, ਕਈ ਸਾਲ ਉੱਥੇ ਰਹੇ ਇਹ, 7-8 ਸਾਲ। ਫਿਰ ਉਹ ਕੁੱਲੀਆਂ ਜਿਹੀਆਂ ਢਾਹ ਤੀਆਂ ਭੱਠੇ ਵਾਲਿਆਂ ਨੇ। ਫਿਰ ਇਹ ਇੱਥੇ ਆ ਕੇ ਆਹ ਖਾਲੀ ਪਲਾਟ 'ਚ ਕਮਰਾ ਜਿਹਾ ਬਣਿਆ ਸੀ, ਇੱਥੇ ਰਹਿਣ ਲੱਗ ਗਏ। ਸਕੇ ਭੈਣ ਭਰਾ ਨੇ ਦੋਨੋਂ। ਪਿੰਡ ਦਾ ਪਿੱਛੇ ਦਾ ਕੋਈ ਜ਼ਿਆਦਾ ਪਤਾ ਨਹੀਂ ਸਾਨੂੰ। ਹੁਣ ਭੈਣ ਦੀ ਲੱਤ ਟੁੱਟ ਗਈ ਆ ਤੇ ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ, ਭਰਾ ਵੀ ਚੱਲ ਫਿਰ ਨਹੀਂ ਸਕਦਾ। ਤੇ ਇਹ ਦੋਨੋਂ ਭੈਣ ਭਰਾ। ਸਤਪਾਲ ਸਿੰਘ, ਤੇਰਾ ਪਿੰਡ ਕਿਹੜਾ ਹੈ? ਫਿਲੌਰ ਗੜਾ ਪਿੰਡ ਆ। ਤੇ ਉੱਥੇ ਕੌਣ ਰਹਿੰਦਾ, ਕਿਹੜੇ ਪਿੰਡ? ਚਾਚਾ ਰਹਿੰਦਾ। ਇਹ ਕਸ਼ਮੀਰੋਂ ਆ ਤੇ ਇਹ ਸਤਪਾਲ ਸਿੰਘ ਆ, ਉੱਥੋਂ ਦੇ ਨੇ। ਇਹ ਦੋਨੇ ਸਕੇ ਭੈਣ ਭਰਾ ਨੇ, ਸਕੇ ਭੈਣ ਭਰਾ ਨੇ ਦੋਨੇ, ਇੱਥੇ ਹੀ ਰਹਿੰਦੇ ਆ। ਯਾਨੀ ਕਿ ਪਹਿਲਾਂ ਤਾਂ ਇਹ ਵੀਰਾ ਸ਼ਰਾਬ ਸ਼ਰੂਬ ਜ਼ਿਆਦਾ ਪੀਂਦਾ ਸੀਗਾ, ਹੁਣ ਤਾਂ ਇਹ ਸ਼ਰਾਬ ਸ਼ਰੂਬ ਪੀਣ ਜੋਗਾ ਵੀ ਨਹੀਂ ਰਿਹਾ। ਤੇ ਰਾਸ਼ਨ ਪਾਣੀ ਉੱਥੋਂ ਆਈ ਜਾਂਦਾ ਸੀ ਸਾਡੇ ਕੋਲੋਂ, ਲੀੜੇ ਕੱਪੜੇ ਆ, ਮੰਜੇ ਚਾਹੀਦੇ ਸੀ ਕਹਿੰਦੇ, ਮੰਜੇ ਭੇਜਤੇ ਸੀ ਅਸੀਂ, ਦੇਤੇ ਸੀਗੇ। ਇਹਨਾਂ ਨੂੰ ਮੈਂ ਕਿਹਾ ਸੀ, ਤੁਸੀਂ ਸਾਡੇ ਕੋਲ ਰਹਿ ਪਓ, ਸਾਡੇ ਕੋਲ ਇੱਥੇ, ਉੱਥੇ ਰਹਿੰਦੇ ਨਹੀਂ ਸੀ ਇਹ, ਕਿਉਂਕਿ ਆਦਤ ਸੀਗੀ ਜਿਵੇਂ ਭੈਣ ਵੀ ਚਲੋ ਗੇੜਾ ਗੂੜਾ ਦੇ ਲੈਂਦੀ ਸੀ ਆਪਦਾ, ਪਿੰਡ ਚਲੇ ਗਈ ਕਿਤੇ ਕਿੱਥੇ। ਤੇ ਸਤਪਾਲ ਨੂੰ ਵੀ ਹੁਣ ਜਿਵੇਂ ਬੀੜੀ ਪੀਂਦਾ ਇਹ, ਇਹ ਬੀੜੀ ਛੱਡਣ ਦਾ ਮਾਰਾ ਮਤਲਬ ਸਾਡੇ ਕੋਲੇ ਆਇਆ ਹੀ ਨਹੀਂ। ਤੇ ਅਸੀਂ ਇਹਨੂੰ ਦੋ ਤਿੰਨ ਵਾਰੀ ਕਿਹਾ ਵੀ ਵੀ ਸਾਰਾ ਕੁਝ ਜਦੋਂ ਰਾਸ਼ਨ ਪਾਣੀ ਆਪਾਂ ਇੱਥੋਂ ਤੁਸੀਂ ਲੈ ਕੇ ਜਾਂਦੇ, ਕਿੰਨਾ ਔਖਾ ਹੋ ਕੇ ਬਣਾਉਂਦੇ ਆ, ਕਦੇ ਪਾਣੀ ਉੱਥੋਂ ਲੈ ਕੇ ਆਉਂਦੇ ਜਾ ਕੇ ਸੜਕ ਤੋਂ ਠੰਡਾ ਪਾਣੀ। ਤੇ ਅੱਜ ਹੁਣ ਪਤਾ ਲੱਗਿਆ ਵੀ ਇਹਦੀ ਲੱਤ ਟੁੱਟ ਗਈ ਹੈ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ, ਐਂ ਥੱਲੇ ਪਈ ਹੈ ਭੈਣ। ਆ ਤਾਂ ਹੁਣ ਕੱਪੜੇ ਪਾ ਲਏ ਆ। ਪਹਿਲਾਂ ਜਦੋਂ ਸਾਨੂੰ ਪਤਾ ਲੱਗਿਆ, ਮੁੰਡਾ ਆ ਕੇ ਗਿਆ, ਕੱਪੜੇ ਵੀ ਨਹੀਂ ਸੀ ਪਾਏ ਭੈਣ ਨੇ। ਆ ਟਾਇਲਟ ਦੋਨੇ ਭੈਣ ਭਰਾਵਾਂ ਦੀ ਇੱਥੇ ਹੀ, ਆਲੇ ਦੁਆਲੇ ਸਾਰੇ ਇਦਾਂ ਗੰਦ ਹੀ ਗੰਦ ਪਿਆ। ਤੇ ਇਹ ਜਿਹੜਾ ਵਿਹੜਾ ਵਾ, ਇਹ ਗੁੱਜਰ ਭਾਈਚਾਰੇ ਦੇ ਵੀਰ ਨੇ ਜਿਹੜੇ, ਉਹਨਾਂ ਨੇ ਮੰਨ ਲਓ ਕਿਰਾਏ ਤੇ ਲਿਆ ਹੋਇਆ ਵਿਹੜਾ, ਉਹਦੇ 'ਚ ਉਹ ਮੱਝਾਂ ਰੱਖਦੇ ਆ ਆਪਦੀਆਂ। ਤੇ ਇਹ ਕਮਰਾ ਇਹਨਾਂ ਨੂੰ ਦਿੱਤਾ ਹੈ। ਕਿਹਦਾ ਵਾ ਕਮਰਾ?
ਲੁਧਿਆਣੇ ਦੇ ਆ ਕੋਈ ਬੰਦੇ, ਚਲੋ
ਆ ਮਿੰਟੂ ਦਾ ਚਾਚਾ।
ਠੀਕ ਆ। ਤੇ ਸਤਪਾਲ ਹੁਣ ਚੱਲੀਏ ਉੱਥੇ, ਤੇਰਾ ਇਲਾਜ ਹੋ ਜਾਊਗਾ ਨਾਲੇ, ਚੱਲੀਏ। ਆਹ ਕੀ ਖਾਈ ਜਾਂਦੇ ਆ? ਕਿੱਥੋਂ ਲੈ ਕੇ, ਕੌਣ ਦੇ ਕੇ ਗਿਆ ਕੋਈ ਸਬਜ਼ੀਆਂ? ਆ ਖੀਰ ਦਾ ਭਰਿਆ ਪਿਆ ਲਿਫਾਫਾ ਕਿੱਡਾ।
ਗੁੱਜਰ ਦੇ ਕੇ ਗਏ ਤਾਂ ਖਾਧੀ, ਮੈਂ ਨਹੀਂ ਖਾਂਦੀ ਖੀਰ ਚੋਰ।
ਜਿਹਦੇ ਮਗਰ ਬੈਠੀ ਸੀ ਢਿੱਗੀਆਂ, ਉਹਨੇ ਵੀ ਨਹੀਂ ਕਿਹਾ ਤੈਨੂੰ ਕੁਝ, ਲੈ ਕੇ ਗਿਆ ਹਸਪਤਾਲ? ਉਹ ਕੌਣ ਸੀ?
ਉਹ ਤਾਂ ਮੈਨੂੰ ਚੱਕਿਆ ਵੀ ਨਹੀਂ ਪਿੰਡ ਦਾ। ਐਵੇਂ ਤੈਨੂੰ ਖਰਚਾ ਮੀਟ ਲੈ ਕੇ ਦਿੰਦਾ ਆਰਾਮ ਦਾ।
ਹੈਂ?
ਮੈਂ ਤੇ ਚਾਹ ਬਣਾਉਣ ਲੱਗੀ ਸੀ, ਮੈਂ ਕਿਹਾ ਚੱਲ ਮੈਂ ਚਾਹ ਬਣਾਉਣੀ ਆ, ਹੌਲੀ ਹੌਲੀ ਪੀਣੀ, ਗੁੱਜਰਾਂ ਨੂੰ ਦੁੱਧ ਦਿੱਤਾ ਸੀਗਾ। ਮੈਂ ਚਾਹ ਰੱਖਿਆ ਪਤੀਲਾ, ਉਹ ਕੁੱਤਿਆਂ ਨੇ ਪਤੀਲਾ ਵੀ ਡੋਲਤਾ ਚਾਹ ਵਾਲਾ, ਫਿਰ ਮੈਂ ਹਾਰ ਕੇ ਆ ਕੇ ਚਾਹ ਬਣਾਈ।
ਨਹੀਂ, ਉਹਦੇ ਨਾਲ ਕਿੱਥੇ ਚੱਲੀ ਸੀ ਤੂੰ?
ਇੱਥੇ ਮੁੱਲਾਂਪੁਰ।
ਕੀ ਕਰਨ?
ਉਹ ਕਹਿੰਦਾ ਚਿਕਨ ਲੈ ਕੇ ਆ, ਫਿਰ ਆ ਜਾ ਚੱਲੀਏ ਚਿਕਨ ਲੈਣ।
ਭੈਣ ਮੇਰੀ ਕੀ ਕਹੀ ਜਾਂਦੀ, ਕਰੀ ਕਰ ਲਿਆ ਤੂੰ ਆਪਦਾ ਸਰੀਰ ਸਾਰਾ ਗਾਲ ਲਿਆ। ਚੰਗੀ ਭਲੀ ਤੁਰੀ ਫਿਰਦੀ ਸੀਗੀ। ਆ ਚੱਕ ਕੇ ਭੈਣੇ ਆਓ ਮਾੜਾ ਜਿਹਾ ਅੱਗੇ ਹਨਾ, ਹੱਥ ਪਵਾ ਦਿਓ। ਇਹ ਕੰਬਲ ਨੂੰ ਖੋਲ ਲਓ, ਪੂਰਾ ਪੂਰਾ ਖੋਲ ਲਓ, ਦੂਰੇ ਕੰਬਲ ਤੇ ਥੋੜੀ ਹੋਣਾ। ਆਹ ਗੰਦ ਜਿਹਾ ਪਿਆ ਵਾ। ਹਾਂ ਬਸ ਕੋਈ ਨਾ, ਚੱਕ ਕੇ ਐਂ ਫੜ ਕੇ ਰੱਖੋ ਭੈਣੇ ਤੁਸੀਂ ਕੰਬਲ ਵਾਸਤੇ, ਬਾਕੀ ਆਪੇ ਕਰ ਲੈਣਾ ਮੈਂ। ਤੇ ਹੁਣ ਦੋਨਾਂ ਭੈਣ ਭਰਾਵਾਂ ਨੂੰ ਅਸੀਂ ਲੈ ਕੇ ਚੱਲੇ ਆਂ। ਜੇ ਕੋਈ ਇਹਦਾ ਰਿਸ਼ਤੇਦਾਰ ਇਹਨਾਂ ਦਾ ਕੋਈ ਦੇਖਦਾ ਵੀਡੀਓ ਨੂੰ, ਕੋਈ ਪਹਿਚਾਣਦਾ ਇਹਨਾਂ ਦਾ ਕੋਈ ਭੈਣ ਭਰਾ, ਕਹਿੰਦੇ ਕਿ ਰਾਜਸਥਾਨ ਰਹਿੰਦਾ ਭਰਾ, ਤਾਂ ਸਾਡੀ ਬੇਨਤੀ ਹੈ ਵੀ ਇਹ ਮਿਲ ਕੇ ਜਾਓ, ਤੁਹਾਡਾ ਖੂਨ ਆ। ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਵਿਚਾਰਿਆਂ ਨੇ ਇੱਥੇ ਦਿਨ ਕੱਟੇ ਆ। ਮਤਲਬ ਆ ਹੁਣ ਦੱਸਦੇ ਆ 10-12 ਦਿਨ ਹੋ ਗਏ ਇਹਦੀ ਲੱਤ ਟੁੱਟੀ ਨੂੰ ਭੈਣ ਦੀ, ਤੇ ਇੱਥੇ ਹੀ ਪਈ ਸੀ। ਤੇ ਜਿਨ੍ਹਾਂ ਦੇ ਆਪਣੇ ਹੁੰਦੇ ਆ, ਕੋਈ ਨਾ ਕੋਈ ਤਾਂ ਮਗਰ ਆਉਂਦਾ ਹੀ ਆ। ਐਦਾਂ ਥੋੜੀ ਨਾ ਜਿਉਂਦੇ ਜੀ ਹੋਈ ਮਾਰ ਦੇਣਾ ਆਪਾਂ ਤੇ ਲਵਾਰਸ ਛੱਡ ਦੇਣਾ। ਚਲੋ ਸਤਪਾਲ ਥੋੜਾ ਜਿਹਾ ਠੀਕ ਆ, ਇਹ ਸ਼ਰਾਬ ਸ਼ਰੂਬ ਪੀ ਲੈਂਦਾ, ਬੀੜੀਆਂ ਪੀਂਦਾ ਵਾ, ਨਸ਼ਾ ਕਰਦਾ, ਤੁਹਾਡੇ ਕੋਲੇ ਬਹਾਨਾ ਹੋਊ ਵੀ ਇਹ ਜੀ ਆਖੇ ਨਹੀਂ ਲੱਗਦਾ। ਉਹ ਤਾਂ ਭੈਣ ਆ ਤੁਹਾਡੀ, ਯਾਨੀ ਕਿ ਕਦੇ ਤਾਂ ਪਿੱਛੇ ਆ ਕੇ ਦੇਖੋ ਵੀ ਸਾਡੀ ਭੈਣ ਦੀ ਕੀ ਹਾਲਤ ਆ, ਠੀਕ ਆ ਕਿ ਨਹੀਂ ਠੀਕ, ਜਿਉਂਦੀ ਆ ਕਿ ਮਰ ਗਈ। ਇੰਨਾ ਮਨੁੱਖ ਇੱਕ ਦੂਜੇ ਤੋਂ ਦੂਰ ਹੋਈ ਜਾਂਦਾ ਅੱਜ ਦਾ।
ਬੜੀ ਦੁੱਖ ਦੀ ਗੱਲ ਹੈ। ਗੜੇ ਪਿੰਡ ਸਾਡੇ ਵੀ ਹੈਗੇ ਨੇ ਵਾਕਫ ਉੱਥੇ ਆਲੇ ਦੁਆਲੇ ਵੀਰ ਭਰਾ ਟੀਮ ਮੈਂਬਰ, ਉਹਨਾਂ ਨਾਲ ਵੀ ਅਸੀਂ ਗੱਲ ਕਰਕੇ ਅਸੀਂ ਵੀ ਸੁਨੇਹਾ ਭੇਜਣ ਦੀ ਕੋਸ਼ਿਸ਼ ਕਰਾਂਗੇ, ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉੱਥੇ ਕੋਈ ਰਹਿੰਦਾ ਕਿ ਨਹੀਂ ਬਾਪੂ ਉਹਨਾਂ ਦਾ ਕੋਈ ਜਾਣਕਾਰ। ਤੇ ਜੇ ਕੋਈ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਜੇ ਤੁਹਾਡੀ ਸਮਝ ਚ ਆਉਂਦਾ ਕੋਈ ਹੈ, ਜਾਣਦਾ ਇਹਨਾਂ ਨੂੰ, ਤਾਂ ਸਾਡੇ ਨਾਲ ਸੰਪਰਕ ਵੀ ਜ਼ਰੂਰ ਕਰਿਓ, ਤਾਂ ਜੋ ਇਸ ਬੇਸਹਾਰਾ ਭੈਣ ਤੇ ਭਰਾ ਦੀ ਜੋੜੀ ਨੂੰ ਕੋਈ ਆਪਣਾ ਮਿਲ ਸਕੇ, ਹੈ ਨਾ। ਕਸ਼ਮੀਰੋ ਮਾਤਾ ਤੇ ਸਤਪਾਲ ਬਾਈ ਨਮਾਉਣ ਧਵਾਉਣ ਨਾਲ ਹੀ ਅੱਧੀ ਜ਼ਿੰਦਗੀ ਤਾਂ ਨਮਾਉਣ ਧਵਾਉਣ ਨਾਲ ਹੀ ਸੁਧਰ ਜਾਂਦੀ ਹੈ। ਆ ਦੇਖੋ ਹੁਣ ਦੋਨੋਂ ਭੈਣ ਭਰਾ ਤੁਹਾਡੇ ਸਾਹਮਣੇ ਆ, ਤੇ ਉੱਥੇ ਦੇਖੋ ਕਿਸ ਹਾਲਤ ਦੇ ਵਿੱਚ ਪਏ। ਬਸ waheguru ਕਰੇ, ਅਰਦਾਸ ਕਰਿਓ ਵੀ ਇਹਦਾ ਪਰਿਵਾਰ ਇਹਨਾਂ ਦਾ ਕੋਈ ਆ ਜਾਵੇ ਪਿੱਛੇ, ਇਹਨਾਂ ਦਾ ਭੈਣ ਭਰਾ ਕੋਈ, ਤੇ ਇਹ ਤਕੜੇ ਹੋ ਕੇ ਦੁਬਾਰਾ ਫੇਰ ਤੁਰਦੇ ਫਿਰਦੇ ਹੋ ਜਾਣ। waheguru ਜੀ ਕਾ ਖਾਲਸਾ, waheguru.